ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਕਿ ਤੁਹਾਡੀ ਅੱਜ ਦੀ ਸਵੇਰ ਬਹੁਤ ਸੋਹਣੀ ਤੇ ਸੁੱਖਾਂ ਭਰੀ ਹੋਊਗੀ। ਵਾਹਿਗੁਰੂ ਸਾਰਿਆਂ ਦੀ ਕਿਰਪਾ ਬਣਾਈ ਰੱਖੇ। ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਅੱਜ ਅਸੀਂ ਛੋਟਾ ਜਿਹਾ ਬਲੌਗ ਬਣਾਉਣ ਲੱਗੇ ਸੀਗੇ। ਅੱਜ ਮੰਮੀ ਹੋਣੀ ਬਣਾਉਣ ਜਾ ਰਹੇ ਆ ਜੀ। ਕੀ ਬਣਾਉਣ ਜਾ ਰਹੇ ਆ?
ਅੱਜ ਬਣਾਉਣੀ ਅਸੀਂ ਸਬਜ਼ੀ ਆਲੂ ਮਟਰ। ਸਬਜ਼ੀਆਂ ਸੁਬਜ਼ੀਆਂ ਤਾਂ ਪਈਆਂ ਵੀ ਸੀਗੀਆਂ, ਸਾਡੇ ਪ੍ਰਾਹੁਣੇ ਆਏ ਹੋਏ ਸੀਗੇ।
ਇੱਧਰ।
ਅਸੀਂ ਕਿਹਾ ਵੀ ਅੱਜ ਹੁਣ ਹੁਣ ਸਬਜ਼ੀ ਬਣਾ ਲਈਏ ਥੋੜ੍ਹੀ ਜਿਹੀ। ਉੱਦਾਂ ਤਾਂ ਪਿਆ ਸੀ ਸਮਾਨ, ਵੀ ਹੁਣ ਥੋੜ੍ਹੀ ਜਿਹੀ ਬਣਾ ਲੈਂਦੇ ਆ ਤਾਜ਼ੀ ਤਾਜ਼ੀ। ਤਾਜ਼ੇ ਤਾਜ਼ੇ ਮਟਰ ਵਾ ਲੈ ਕੇ ਆਇਆ ਪਵਨ ਹੁਣੇ।
ਲਓ ਜੀ, ਮਟਰ, ਫਰੈਸ਼ ਮਟਰ। ਵੈਸੇ ਬੀਬੀਆਂ ਸਾਡੀਆਂ ਇੱਦਾਂ ਹੀ ਬਹਿ ਜਾਂਦੀਆਂ।
ਹੋਰ ਕੀ, ਇੱਦਾਂ ਤਸੱਲੀ ਨਾਲ ਬਹਿ ਕੇ ਬੰਦਾ ਕੰਮ ਕਰੀ ਜਾਵੇ।
ਹਾਂ,
ਤੁਸੀਂ ਤਾਂ ਹੁਣ ਉੱਤੇ ਕੱਟ ਲੈਂਦੇ ਦਬ ਦਬ।
ਵੈਸੇ ਅਸੀਂ ਕੱਟੀ ਦਾ ਇੱਦਾਂ ਚੌਪ ਤੇ ਫਟਾਫਟ ਇੱਕ ਮਿੰਟ ਲਾਈਦਾ ਹੈ।
ਬੀਬੀਆਂ ਨੂੰ ਤਸੱਲੀ ਨਾਲ,
ਤੜਕਾ ਕੱਟਣਾ ਘੰਟਾ ਤਾਂ ਲਾ ਹੀ ਦਿੰਦੇ ਆ।
ਆਹੋ, ਬੀਬੀਆਂ ਫਿਰ ਤਸੱਲੀ ਨਾਲ ਗੱਲਾਂ ਬਾਤਾਂ ਵੀ ਕਰਨੀਆਂ ਹੁੰਦੀਆਂ, ਲੋਕਾਂ ਦੀਆਂ ਚੁਗਲੀਆਂ ਵੀ ਕਰਨੀਆਂ ਹੁੰਦੀਆਂ ਬਹਿ ਕੇ। ਹੁਣ ਤਾਂ ਉਹਦਾ ਰਿਵਾਜ ਹੀ ਨਹੀਂ ਰਹਿ ਗਿਆ ਇਕੱਠੀਆਂ ਬਹਿ ਕੇ ਗੱਲ ਕੰਮ ਕਰਨ ਦਾ, ਅੱਗੇ ਸੀਗਾ।
ਹਾਂ, ਇਕੱਠੇ ਬਹਿੰਦੇ ਕੌਣ ਅੱਜ ਕੱਲ੍ਹ? ਇਕੱਠਾ ਬਹਿੰਦਾ ਕੌਣ?
ਆਹੋ, ਉਹੀ ਤਾਂ ਗੱਲ ਆ, ਹੁਣ ਨਹੀਂ ਰਿਵਾਜ ਰਹਿ ਗਏ ਅੱਗੇ ਵਾਲਾ। ਹੁਣ ਤਾਂ ਆਪਣੇ ਆਪਣੇ ਅੰਦਰਾਂ 'ਚ ਵੜ ਜਾਂਦੇ ਆ, ਚਲੋ ਠੀਕ ਆ। ਅੱਗੇ ਬੀਬੀਆਂ ਨੇ ਇਕੱਠੀਆਂ, ਹਾਂ, ਗੰਢੇ ਛਿੱਲੀ ਜਾਣੇ, ਲਸਣ ਛਿੱਲੀ ਜਾਣੇ ਇਕੱਠੀਆਂ ਬਹਿ ਕੇ।
ਆਹ ਫੋਨਾਂ ਨੇ ਜ਼ਿੰਦਗੀ ਬਿਜ਼ੀ ਕਰ ਦਿੱਤੀ ਹੈ। ਹਾਂ,
ਹੁਣ ਕਿੱਥੇ ਇੱਦਾਂ ਦਾ ਹੈਗਾ ਮਾਹੌਲ, ਹੁਣ ਨਹੀਂ ਹੈਗਾ। ਹੁਣ ਦੁਨੀਆ ਸਾਰੀ ਬਿਜੀ ਹੋ ਗਈ। ਅਸਲ 'ਚ ਫੋਨਾਂ ਨੇ ਬਿਜੀ ਕਰ ਦਿੱਤੀ ਦੁਨੀਆ।
ਹੂੰ ਚਲੋ ਫੋਨ ਵੀ ਦੇਖੋ, ਪਰ ਹਿਸਾਬ ਨਾਲ ਦੇਖੋ।
ਔਰ ਨਹੀਂ, ਹੁਣ ਬਾਹਰ ਨਿਕਲਣ ਦਾ ਸਮਾਂ ਹੀ ਨਹੀਂ। ਤੁਸੀਂ ਦੇਖੋ ਗਲੀਆਂ 'ਚ ਅੱਗੇ ਮੰਜੇ ਡਾਹ ਡਾਹ ਕੇ ਬੈਠੇ ਹੋਣਾ ਲੋਕਾਂ ਨੇ, ਬੀਬੀਆਂ ਨੇ ਇਕੱਠੀਆਂ ਹੋ ਕੇ ਬਹਿ ਜਾਣਾ। ਹੁਣ ਕਿੱਥੇ ਏਦਾਂ? ਹੁਣ ਤਾਂ ਜੇ ਵਿਹਲੀਆਂ ਹੁੰਦੀਆਂ ਤਾਂ ਫੋਨਾਂ ਦੁਆਲੇ ਜਾਂ ਟੀਵੀਆਂ ਦੁਆਲੇ ਬਸ। ਹੁਣ ਨਹੀਂ ਅੱਗੇ ਵਾਲਾ ਸਮਾਂ ਰਹਿ ਗਿਆ।
ਵੈਸੇ ਫੋਨ ਚਲੋ ਅਸੀਂ ਵੀ ਦੇਖਦੇ ਹਾਂ, ਇਹਦਾ ਇਹਦਾ ਮਤਲਬ ਇਹ ਨਹੀਂ ਕਿ ਨਹੀਂ ਦੇਖਦੇ। ਫੋਨ ਦੇਖੋ, ਟਾਈਮ ਹੋਵੇ, ਟਾਈਮ ਫ੍ਰੀ ਮਿਲੇ ਦੇਖੋ, ਪਰ ਹਰ ਟਾਈਮ ਫੋਨ 'ਚ ਨਾ ਲੱਗੇ ਰਹੋ।
ਅਸੀਂ ਆਪ ਵੀ ਇੱਦਾਂ ਹੀ ਆ।
ਕੁਛ ਸਮਾਂ ਆਪਣਿਆਂ ਦੇ ਨਾਲ ਬਹਿ ਕੇ ਗੱਲਾਂ ਬਾਤਾਂ ਕਰੋ। ਤੁਸੀਂ ਸਾਡੇ ਬਲੌਗ ਦੇਖਦੇ ਹੋਣੇ, ਅਸੀਂ ਇਹ ਨਾ ਇਹਨਾਂ ਨਾ ਜਿਹੜਾ ਸਮਾਂ ਆ ਇਹ ਜਾਣੀ ਕਿ ਬਹੁਤ ਜ਼ਿਆਦਾ ਮਿਸ ਕਰਨਾ ਆ ਕਿ ਜਿੱਦਾਂ ਮੰਮੀ ਉਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਹੱਸੇ ਖੇਲੇ।
ਜਿੱਦਣ ਦੇ ਨਿਆਣੇ ਆਏ ਆ, ਜਿੱਦਣ ਦੇ ਨਿਆਣੇ ਆਏ ਆ, ਮੈਂ ਉਦੋਂ ਦਾ ਫੋਨ ਨਹੀਂ ਦੇਖਿਆ।
ਉਹ ਮੈਡਮ ਸਾਡੀ ਬਾਹਰ ਬੈਠੀ ਹੈ, ਝਾੜੂ,
ਨਹੀਂ ਤਾਂ ਮੈਂ ਕੰਮ ਕੁੰਮ ਕਰਕੇ ਫੋਨ ਦੇਖਣ ਲੱਗ ਪੈਣਾ।
ਹਾਂ ਝਾੜੂ ਝਾੜੂ ਫੇਰਦੀ ਬੈਠੀ।
ਮੈਂ ਕਿਹਾ ਚੱਲ ਕੁਛ ਦੇਖ ਲੈਂਦੇ ਆ ਫੋਨ 'ਚ ਹੀ, ਜੇ ਕੀ ਕਰਨਾ ਹੋਰ।
ਆਹੋ,
ਤਾਂ ਹੁਣ ਜਿੱਦਾਂ ਦੇ ਨਿਆਣੇ ਆ, ਹੁਣ ਫੋਨ ਕਿਤੇ ਹੁੰਦਾ ਆ। ਮੈਂ ਆਪ ਹੀ ਛੋਟੀ ਹੁੰਦੀ, ਮੈਨੂੰ ਪਤਾ ਨਹੀਂ ਲੱਗਦਾ, ਜਦੋਂ ਫੋਨ ਵੱਜਦਾ ਫੇਰ ਹੀ ਪਤਾ ਲੱਗਦਾ।
ਇਹੀ ਆ ਕਿ ਅਸੀਂ ਜਿੰਨਾ ਮਰਜ਼ੀ ਫੋਨ ਦੇ ਵਿੱਚ ਲੱਗ ਜਾਈਏ ਜਾਂ ਟੀ ਵੀ ਦੇਖ ਲਈਏ, ਫਿਲਮਾਂ ਫੁਲਮਾਂ ਦੇਖ ਲਈਏ, ਪਰ ਜਿਹੜੀ ਗੱਲ ਆਪਣਿਆਂ ਨਾਲ ਗੱਲਾਂ ਬਾਤਾਂ ਕਰਕੇ, ਇੱਕ ਦੂਜੇ ਦੀ ਸੋਚ ਆਪਸ ਦੇ ਵਿੱਚ ਐਕਸਚੇਂਜ ਕਰਕੇ ਉਹ ਗੱਲ ਬਣਦੀ ਆ, ਉਹ ਫੋਨਾਂ ਵਿੱਚ ਜਾਂ ਟੀ ਵੀ ਦੇਖ ਕੇ ਫਿਲਮਾਂ ਦੇਖਣ ਦੇ ਨਾਲ ਨਹੀਂ ਬਣਦੀ।
ਗੱਲਾਂ ਬਾਤਾਂ ਕਰਕੇ ਆ।
ਪਰ ਅੱਜ ਕੱਲ੍ਹ ਵਿਚਰੋ ਹੈ ਨਾ, ਸਮਾਜ ਦੇ ਵਿੱਚ ਤਾਂ ਜ਼ਿਆਦਾਤਰ ਇਹ ਹੈ ਕਿ ਬਸ ਜਿਹਦੇ ਹੱਥ ਫੋਨ ਵਾ, ਬਸ ਫੋਨ 'ਚ ਹੀ ਦਿਮਾਗ ਲਾਇਆ ਆ।
ਇੱਥੇ ਕੁ ਪਿਆ
ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਆਪ ਨੂੰ ਟਾਈਮ ਦਿਆ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਵਿਹਲਾ ਟਾਈਮ ਹੋਵੇ ਤਾਂ ਫੋਨ ਚੱਕ ਕੇ ਬਹਿ ਜਾਓ। ਵਧੀਆ ਹੈ, ਫੋਨ ਵੀ ਦੇਖੋ, ਕੋਈ ਕੰਮ ਦਾ ਕੋਈ ਕੰਮ ਆ ਤੁਹਾਨੂੰ, ਕੋਈ ਚੀਜ਼ ਦੇਖਣੀ ਹੈ ਦੇਖੋ। ਇਹ ਹੁਣ ਇੰਟਰਨੈਟ ਇੱਦਾਂ ਦਾ ਕਿ ਚੀਜ਼ ਆ, ਤੁਸੀਂ ਜੇ ਚੰਗੀ ਚੀਜ਼ ਦੇਖਣੀ ਹੈ ਜਾਂ ਮਾੜੀ ਚੀਜ਼, ਤੁਹਾਡੇ 'ਤੇ ਡਿਪੈਂਡ ਕਰਦਾ। ਕੁਛ ਚੰਗੀਆਂ ਚੀਜ਼ਾਂ ਵੀ ਬਹੁਤ ਆ ਉਹਦੇ ਵਿੱਚ, ਚੰਗੀਆਂ ਚੀਜ਼ਾਂ ਦੇਖੋ, ਮਹਾਰਾਜ ਦੀ ਬਾਣੀ ਸੁਣ ਲਓ, ਸਿਮਰਨ ਸਿਮਰਨ ਦੇਖ ਲਓ ਕਿੱਦਾਂ ਕੀਤਾ ਜਾਂਦਾ ਆ, ਕਿੱਦਾਂ ਕਰਦੇ ਆ, ਬਹਿਣਾ ਕਿੱਦਾਂ ਆ, ਇੱਦਾਂ ਦੀ ਕੁਛ ਚੀਜ਼ਾਂ ਸਿੱਖੋ। ਨੈੱਟ ਦਾ ਸਹੀ ਉਪਯੋਗ ਕਰੋ ਆਪਣੀ ਜ਼ਿੰਦਗੀ ਵਿੱਚ, ਆਪਣੇ ਆਪ ਨੂੰ ਟਾਈਮ ਦੇਵੋ, ਆਪਣੇ ਨਾਲ ਬੈਠੋ।
ਬਾਤ ਨਾ ਹੋਵੇ।
ਹੈਂ ਆਉਣੀ, ਰੁਕ ਜਾਓ।
ਆਉਣੀ ਆ।
ਲਓ ਜੀ, ਆਲੂ ਮਟਰ ਤਿਆਰ ਕਰਨ ਲੱਗੇ ਆ। ਤੇ ਵੈਸੇ ਸਾਡੀਆਂ ਬੀਬੀਆਂ ਤਾਂ ਬਹਿ ਨਹੀਂ ਆ ਜਿੱਦਾਂ, ਮਤਲਬ ਚਲੋ ਉਹ ਵੀ ਵਧੀਆ ਹੈ, ਇਹ ਤਾਂ ਟਾਈਮ ਪਾਸ ਹੋ ਜਾਂਦਾ, ਹੌਲੀ ਹੌਲੀ ਕੱਟਦੇ ਆ। ਤੇ ਅਸੀਂ, ਮੈਂ ਤੇ ਰਵੀ ਚੌਪਿੰਗ ਬਹੁਤ ਵਧੀਆ ਕਰੀਦੀ ਹੈ ਤੇ ਇਦਾਂ ਫਟਾਫਟ ਹੀ ਇਦਾਂ ਕਟਿੰਗ ਕਰ ਲਈਦੀ ਫਟਾਫਟ, ਯਾਨੀ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ ਛਿੱਲਣ ਛੁੱਲਣ ਨੂੰ ਜਾਂ ਕੱਟਣ ਨੂੰ। ਚੌਪਿੰਗ ਬੋਰਡ ਤੇ ਕੱਟਣਾ ਯਾਨੀ ਕਿ ਬਹੁਤ ਚਿਰ ਪਹਿਲਾਂ ਦਾ ਸਿੱਖ ਲਿਆ, ਜਦੋਂ ਸਾਡਾ ਰੈਸਟੋਰੈਂਟ ਹੁੰਦਾ ਸੀਗਾ ਉੱਥੇ ਫਿਲੀਪੀਨ ਦੇ ਵਿੱਚ, ਤੇ ਉੱਥੇ ਇਦਾਂ ਕੱਟਦੇ ਕੱਟਦੇ ਸਿੱਖ ਲਿਆ ਵੀ ਕੁਛ ਕਿੱਦਾਂ ਕੱਟੀ ਦਾ ਕਿੱਦਾਂ ਨਹੀਂ। ਤੇ ਆ ਜਾਓ ਫਿਰ ਆਲੂ ਮਟਰ ਬਣਾਉਂਦੇ ਆ, ਵਧੀਆ ਗ੍ਰੇਵੀ ਬਣਾਵਾਂਗੇ।
ਹੁਣ ਮੈਂ ਮੇਨ ਗੱਲ ਤੁਹਾਨੂੰ ਦੱਸਾਂ ਕਿ ਬੀਬੀਆਂ ਨੇ ਥੋੜਾ ਸਰਫੇ ਨਾਲ ਕੰਮ ਕਰਨਾ ਹੁੰਦਾ ਆ, ਇਹ ਮੁੰਡੇ ਸਰਫਾ ਨਹੀਂ ਕਰਦੇ।
ਹਾਂ
ਦੇਖੋ ਤਾਂ ਕਿੱਲੋ ਤਾਂ ਗੰਢੇ ਪਾ ਲਏ, ਮੇਰੀ ਵਰਗੀ ਨੇ ਚਾਰ ਸਬਜ਼ੀਆਂ ਬਣਾਉਣੀਆਂ ਸੀਗੀਆਂ ਪਾਈਆ ਪਾਈਆ ਪਾ ਕੇ, ਤਾਂ ਉਹ ਇੰਨੇ ਗੰਢੇ ਇੱਕ ਸਬਜ਼ੀ 'ਚ ਪਾ ਲੈਣੇ ਆ, ਟਮਾਟਰ ਵੀ ਹੈ। ਆ ਦੇਖੋ ਅਦਰਕ, ਮੈਂ ਕਹੀ ਜਾਂਦੀ ਕੱਟ ਲਾ, ਵਿੱਚੋਂ ਕੱਢ ਦੇ ਕੱਢ ਦੇ, ਨਹੀਂ ਕੱਢਿਆ, ਕਹਿੰਦੇ ਸਾਰਾ ਹੀ ਕੁੱਟਣਾ। ਤਾਂ ਬੀਬੀਆਂ ਨੇ ਕਈ ਕੁਛ ਸੋਚਣਾ ਹੁੰਦਾ ਆ, ਫੇਰ ਟਾਈਮ ਪਾਸ ਹੁੰਦਾ।
ਹਾਂ, ਲੈ ਲਾ
ਆਹੋ।
ਬੋਲੋ ਹੁਣ, ਬੋਲੋ ਜਰਾ। ਸ਼ੈਫ ਸ਼ੈਫ ਵੱਡੇ ਸ਼ੈਫ ਸਾਹਿਬ, ਹੁਣ ਬੋਲੋ।
ਟਾਈਮ ਪਾਸ। ਨਹੀਂ ਨਹੀਂ, ਚਲੋ ਉਹ ਆਪਣੀ ਜਗ੍ਹਾ ਸਹੀ ਆ, ਕਿਉਂਕਿ ਸਮੇਂ ਦੇ ਹਿਸਾਬ ਨਾਲ ਬੰਦੇ ਨੂੰ ਚੱਲਣਾ ਪੈਂਦਾ ਆ, ਜਿੱਦਾਂ ਦਾ ਸਮਾਂ ਹੋਵੇ।
ਹਾਂ।
ਤੇ ਜਿੱਦਾਂ ਹੁਣ ਜੇ ਕੋਈ ਲੇਡੀਜ਼ ਘਰ ਦੇ ਵਿੱਚ ਜ਼ਿੰਮੇਵਾਰੀ ਉਹਦੀ ਬਣਦੀ ਆ, ਜਿੱਥੇ ਕਹਿੰਦੇ ਹੁੰਦੇ ਹੱਥ ਘੁੱਟ ਕੇ ਚੱਲੋ ਹਨਾ, ਤੇ ਬਣਦਾ ਵੀ ਵੀ ਉਹੀ ਸਿਸਟਮ ਬਣਦਾ ਵਧੀਆ, ਤੁਹਾਡੇ ਲਈ ਵਧੀਆ ਹੋਣਾ, ਕਿਸੇ ਹੋਰ ਲਈ ਥੋੜੀ ਵਧੀਆ ਹੋਣਾ।
ਹੂੰ ਹੂੰ
ਤੇ ਹੁਣ ਜਿੱਥੇ ਚਾ ਦਸ ਗੰਢੇ ਪਾਣੇ, ਆਪਾਂ ਤਾਂ ਹੁਣ ਦਸ ਹੀ ਗੰਢੇ ਪਾਉਣੇ ਆ, ਹੁਣ ਦੋ ਗੰਢੇ ਨਾਲ ਗੱਲ ਬਣਨੀ ਨਹੀਂ ਉਹ।
ਹੂੰ। ਨਾ ਨਾ। ਹਾਂ, ਹੁਣ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਗੱਲ ਤੇ?
ਨਹੀਂ ਨਹੀਂ, ਸਮਾਂ ਤਾਂ ਚਲੋ ਪਰਮਾਤਮਾ ਦਾ ਹੈ ਨਾ, ਚੰਗਾ ਹੀ ਆ, ਪਰ
ਡਿਬੇਟ
ਨਹੀਂ, ਉਹ ਇੱਕ
ਫੇਰ ਵੀ।
ਡਿਬੇਟ ਚੱਲਦੀ, ਡਿਬੇਟ ਡਿਬੇਟ ਚੱਲਦੀ, ਡਿਬੇਟ ਚੱਲਦੀ, ਸੀਰੀਅਸ ਡਿਬੇਟ ਚੱਲਦੀ ਪਈ ਅੱਗੇ।
ਇੱਕ ਡਿਬੇਟ ਚੱਲਦੀ ਪਈ ਹੈ, ਡਿਬੇਟ ਚੱਲਦੀ ਪਈ।
ਹਾਂ
ਨਹੀਂ ਨਹੀਂ, ਸਮਾਂ ਤਾਂ ਚਲੋ ਪਰਮਾਤਮਾ ਦਾ ਨਾ ਚੰਗਾ ਹੀ ਆ, ਕੋਈ ਐਦੀ ਗੱਲ ਨਹੀਂ ਹੈਗੀ, ਪਰ ਫੇਰ ਵੀ ਆਪਾਂ ਥੋੜਾ ਹੱਥ ਘੁੱਟ ਲਈਦਾ ਆ। ਬੀਬੀਆਂ ਕਦੀ ਵੀ ਨਹੀਂ, ਭਾਵੇਂ ਜਿੰਨੀ ਮਰਜ਼ੀ ਖੋਲ ਕੇ ਲਵੇ, ਫੇਰ ਵੀ ਨਹੀਂ ਏਦਾਂ ਨਹੀਂ ਕਰਦੀਆਂ ਬੀਬੀਆਂ, ਫੇਰ ਵੀ ਹੱਥ ਘੁੱਟਣ ਲੱਗੇ ਹੀ ਪੈਂਦੀਆਂ।
ਹਾਂਜੀ, ਇਸ ਗੱਲ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਇਸ ਗੱਲ ਤੇ ਤੁਸੀਂ ਦੱਸੋ।
ਨਹੀਂ, ਵੈਸੇ ਕੋਈ ਡਿਬੇਟ ਨਹੀਂ ਚੱਲਦੀ ਪਈ, ਉਹ ਤਾਂ ਆਪਸ ਵਿੱਚ ਗੱਲ ਕਰਦੇ ਪਏ ਆ। ਮੰਮੀ ਹੁਣਾਂ ਦਾ ਕਹਿਣਾ ਬਿਲਕੁਲ ਸਹੀ ਹੈ ਕਿ ਵੀ ਆਪਾਂ ਪਹਿਲੇ ਹਥਿਆਰ ਸਿੱਟ ਦਿੰਦੇ, ਅਸੀਂ ਹਥਿਆਰ ਚੱਕ ਚੱਕੇ ਵੀ ਨਹੀਂ ਸੀਗੇ ਕਿ ਡਿਬੇਟ ਕਰ ਲਈਏ।
ਨਾ।
ਤੇ ਘਰ ਦੇ ਵਿੱਚ ਜਿੰਨਾ ਤੁਸੀਂ ਜਿੱਥੇ ਸੌ ਰੁਪਏ ਦਾ ਖਰਚਾ, ਉੱਥੇ ਸੌ ਰੁਪਏ ਦਾ ਹੀ ਖਰਚੋ, ਸੌ ਰੁਪਏ ਨੂੰ ਹੀ ਕਰੋ।
ਹੂੰ
ਤੇ ਜਿੱਥੇ ਤੁਸੀਂ ਸੌ ਦਾ ਖਰਚਾ, ਤੁਸੀਂ ਹਜ਼ਾਰ ਖਰਚੋ, ਫਿਰ ਤਾਂ ਨੁਕਸਾਨ ਹੀ ਹੋਣਾ, ਨਾਰਮਲ ਜੀ ਗੱਲ ਵਾ ਨਾ।
ਹਾਂ, ਮਤਲਬ ਤੁਹਾਨੂੰ ਜੇ ਪ੍ਰਮਾਤਮਾ ਦਿੱਤਾ ਹੈ, ਉਹਦਾ ਸੁੱਖ ਵੀ ਲੈਣਾ ਚਾਹੀਦਾ ਫੁੱਲ।
ਇਹ ਆਪਣੇ ਸਿਸਟਮ ਤੇ ਡਿਪੈਂਡ ਕਰਦਾ, ਸੁੱਖ ਵੀ ਲੈਣਾ ਚਾਹੀਦਾ,
ਗੱਲ ਮੇਨ ਮੇਰੀ ਦੇਖਿਆ ਸੌ ਪਤੇ ਦੀ ਗੱਲ, ਹੁਣ ਡਿਬੇਟ ਕਰੋ ਜਰਾ ਇੱਕ ਬੰਦੇ ਨਾਲ। ਗੱਲ ਖਤਮ ਕਰਤੀ ਨਾ ਮਿੰਟ 'ਚ ਹੀ।
ਸੁੱਖ ਦੇ ਨਾਲ ਸੁੱਖ ਵੀ
ਹਾਂ
ਨਹੀਂ, ਜੇ ਤੁਹਾਡੇ ਕੋਲ ਹੈਗੇ ਖਰਚੋ, ਜੇ
ਹੈ, ਕੋਈ ਏਦਾਂ ਦੀ ਗੱਲ ਨਹੀਂ।
ਆਹੋ,
ਹੁਣ ਇਹ ਥੋੜਾ ਵੀ ਦੁਕਾਨਦਾਰ ਨੇ ਜੇ ਕਿਸੇ ਚੀਜ਼ ਦਾ ਹਜ਼ਾਰ ਰੁਪਇਆ ਮਤਲਬ ਹਜ਼ਾਰ ਹੀ ਦੇ ਕੇ ਆ ਜਾਓ,
ਖਰਚ ਸਕਦਾ।
ਨਹੀਂ ਉਹ ਥੋੜ੍ਹਾ ਹੁੰਦੀ।
ਮੰਮੀ ਕਹਿੰਦੀ ਹੁੰਦੀ ਆ, ਤੈਨੂੰ ਲੁੱਟ ਲਿਆ।
ਬੀਬੀਆਂ ਤਾਂ ਲਾਉਂਦੀਆਂ ਹੀ ਆ।
ਮੰਮੀ ਮੇਤੇ ਲਾਉਂਦੀ, ਮੈਂ ਪੰਦਰਾਂ ਸੌ ਦਾ ਕੁੜਤਾ ਪਜਾਮਾ ਲੈ ਕੇ ਆਇਆ ਨਾ, ਉਹ ਬਾਅਦ ਤੁਹਾਨੂੰ ਹਜ਼ਾਰ ਦਾ ਦਿੱਤਾ, ਬਾਅਦ ਚ ਹਜ਼ਾਰ ਦਾ ਮਿਲਿਆ।
ਆਹੋ, ਹੈਂ, ਬਾਅਦ ਹਜ਼ਾਰ ਦਿੱਤਾ।
ਕਿੱਥੋਂ ਲੈਂਦਾ ਸੀ, ਕਿੱਥੋਂ ਲੈਂਦਾ ਸੀਗਾ?
ਇਹ ਬਾਣੀ ਹੈ ਸੰਦੀਪ ਨੂੰ ਮੈਂ ਦੱਸਦਾ ਜਰਾ ਕਿ ਲੈ ਜਰਾ ਕਿ ਵੀਡੀਓ ਦੇਖੀ ਜਰਾ ਕਿ ਤੂੰ।
ਮੈਂ ਹਜ਼ਾਰ ਦਾ ਲੈ ਲਿਆਉਣਾ, ਮੈਂ ਭਾਅ ਬਣਾ ਕੇ ਆ ਗਈ, ਇਹਨੇ ਪੰਦਰਾਂ ਸੌ ਦਾ ਦਿੱਤਾ ਤੈਨੂੰ ਲੁੱਟ ਲਿਆ।
ਇਹ ਕੰਨਾਂ ਤੇ ਪੈਣੀਆਂ ਦੇਖੀ ਬਾਅਦ ਚ। ਲੰਮਾ ਇਹਨੂੰ ਲੰਮਾ ਪਾਉਂਦਾ ਮੈਂ ਜਰਾ ਬਾਅਦ ਚ।
ਇਹਨੇ ਮੈਨੂੰ ਲੁੱਟ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਜਨਾਬ ਉਹਨਾਂ ਦੀ ਅੱਜ ਜੀ ਡਿਊਟੀ, ਕਹਿੰਦੇ ਮੈਂ ਹੀ ਸਬਜ਼ੀ ਨੂੰ ਲਗਾਉਣਾ ਤੜਕਾ।
ਮੈਂ ਕਿਹਾ ਰੋਜ਼ ਇਹ ਬਣਾਉਂਦੀ ਆ ਤੇ ਅੱਜ ਆਪਾਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ।
ਹਾਂਜੀ, ਤੇ ਅਸੀਂ ਕਰਕੇ ਹਟੇ ਸਫਾਈਆਂ, ਝਾੜੂ ਪੋਚਾ ਫੇਰ ਲਿਆ ਤੇ ਰੋਟੀ ਤਾਂ ਦੇਖਾਂਗੇ ਬਾਅਦ ਚ। ਅਸੀਂ ਕਿਹਾ ਜਨਾਬ ਹੁਣ ਵੀ ਦੇਖ ਲਈਏ ਫਿਰ ਅੱਜ ਕਿਹੜੀ ਬਣਾ ਰਹੇ ਸਪੈਸ਼ਲ ਸਬਜ਼ੀ।
ਹਾਂ, ਐਕਚੁਅਲੀ ਪਤਾ ਕੀ ਆ, ਆਪਾਂ ਰਲ ਮਿਲ ਕੇ ਬਣਾਉਂਦੇ ਆ, ਸਾਡਾ ਕੁਕਿੰਗ ਚੈਨਲ ਵੀ ਆ ਇੱਕ ਤੇ।
ਹੂੰ ਇੱਕ
ਹਾਂਜੀ ਹਾਂਜੀ ਤੇ
ਉੱਤੇ ਵੀ ਜਦੋਂ ਮੈਂ ਵੀਡੀਓ ਬਣਾਉਂਦੀ ਆ, ਕੋਈ ਵੀ ਰੈਸਪੀ ਬਣਾਉਂਦੀ ਆ, ਜਨਾਬ ਨਾਲ ਪੂਰੀ ਹੈਲਪ ਹੁੰਦੀ ਆ, ਰੈਡੀ ਕਰ ਦਿੰਦੇ ਆ ਸਾਰਾ ਸਮਾਨ।
ਯਾਨੀ ਕਿ ਯਾਨੀ ਕਿ ਲੇਬਰ ਦਾ ਕੰਮ, ਲੇਬਰ ਦਾ ਕੰਮ ਸਾਡਾ ਹੁੰਦਾ ਹੈ ਤੇ ਮਿਸਤਰੀ ਸਾਹਿਬ ਫਿਰ ਆਪਣਾ ਕੰਮ ਕਰਦੇ।
ਤੇ ਕਹਿੰਦੇ ਕਿ ਨਹੀਂ ਨਹੀਂ, ਲੇਬਰ ਤਾਂ ਨਹੀਂ ਕਹਿ ਸਕਦੇ। ਬਹੁਤ ਵਧੀਆ ਗੱਲ ਹੁੰਦੀ ਜਦੋਂ ਅਸੀਂ ਰਲ ਕੇ ਕੰਮ ਕਰਦੇ ਆ ਨਾ, ਜਿੰਨਾ ਟਾਈਮ ਲੱਗਣਾ ਉਹਦੇ ਵਿੱਚ ਅੱਧਾ ਟਾਈਮ ਲੱਗਦਾ, ਟਾਈਮ ਵੀ ਬਚ ਜਾਂਦਾ, ਗੱਲਾਂ ਵੀ ਹੋ ਜਾਂਦੀਆਂ ਤੇ ਚੀਜ਼ ਜਿਹੜੀ ਆ ਉਹ ਹੋਰ ਸਵਾਦ ਬਣਦੀ ਆ ਜਦੋਂ ਅਸੀਂ ਪਿਆਰ ਨਾਲ ਬਣਾਉਂਦੇ ਆ।
ਜਿੱਥੇ ਪਿਆਰ ਹੋਵੇ ਨਾ, ਉੱਥੇ ਹਰ ਇੱਕ ਚੀਜ਼ ਪੋਸੀਬਲ ਆ, ਜੋ ਮਰਜ਼ੀ ਹੋਵੇ, ਭਾਵੇਂ ਰੈਸਪੀ ਹੋਵੇ, ਭਾਵੇਂ ਜ਼ਿੰਦਗੀ ਦੀਆਂ ਔਕੜਾਂ ਹੋਣ।
ਹਾਂ ਹਾਂ, ਭਾਵੇਂ ਅਸੀਂ ਘਰ 'ਚ ਰਹਿੰਦੇ ਹਾਂ, ਚਾਹੇ ਬਾਹਰ ਵਿਚਰਦੇ ਹਾਂ, ਜਿੱਥੇ ਵੀ ਵਿਚਰਦੇ ਹਾਂ, ਆਪਣਾ ਬਿਹੇਵ ਤੇ ਆਪਣਾ ਪਿਆਰ ਜਿਹੜਾ ਬਣਾ ਕੇ ਰੱਖੋ, ਜਾਂ ਕਿ ਜਿਹੜਾ ਦੂਜਾ ਬੰਦਾ ਵੀ ਦੇਖਦਾ ਨਾ, ਉਹ ਵੀ ਇੰਪ੍ਰੈਸ ਹੋਵੇ ਕਿ ਹਾਂ ਜੀ, ਅਸੀਂ ਵੀ ਇੱਦਾਂ ਰਹੀਏ, ਇੱਦਾਂ ਵਿਚਰੀਏ ਸਮਾਜ ਦੇ ਵਿੱਚ, ਕੁਛ ਇੱਦਾਂ ਦਾ ਕਰੋ। ਤੇ ਜਨਾਬ ਹੁਣੀ ਬਾਜ ਮਾਰੀ, ਕਹਿੰਦੇ ਵੀ
ਤੂੰ ਵਿੱਚ ਹੀ ਲਿਆਂਦੀ ਕੜਾਈ।
ਇਹ ਵੀ ਹੁਣ ਮੈਂ ਦੱਸਾਂਗੀ, ਪੂਰਾ ਐਕਸਪਲੇਨ ਕਰੂੰਗੀ। ਕੜਾਹੀ ਜਨਾਬ ਹੁਣੀ ਲਾ ਲਈ ਸੀ ਛੋਟੀ
ਮੰਮੀ ਨੇ ਰੌਲਾ ਪਾਇਆ, ਮੰਮੀ ਦੀ ਗੱਲ ਮੰਨੀ।
ਛੋਟੀ ਸੀਗੀ ਤੇ ਮੈਂ ਕਿਹਾ ਚੇਂਜ ਕਰੋ, ਦੂਜੀ ਚ ਲਗਾਓ ਤੜਕਾ।
ਫੇਰ ਇਦਾਂ ਨਾ ਫੇਰ ਕੁਛ ਚੀਜ਼ਾਂ ਜਿਹੜੇ ਮਾਸਟਰ ਸ਼ੈਫ ਆ, ਟੈਕਨੀਕ ਨਾਲ ਬਣਾਈਆਂ ਜਾਂਦੀਆਂ, ਕਈ ਵਾਰ ਨਹੀਂ ਪਤਾ ਲੱਗਦਾ, ਤੇ ਇਸ ਕਰਕੇ ਫੇਰ ਉਹਨਾਂ ਨੇ ਆਪਣੇ ਜ਼ੋਰ ਦਿਖਾਲੇ ਆ ਗਏ।
ਹਾਂਜੀ, ਹਾਂ, ਜ਼ੋਰ ਦਿਖਾਇਆ ਕਿ
ਐਕਚੁਅਲੀ ਮੰਮੀ ਮੰਮੀ ਨੇ ਮੈਨੂੰ ਕਿੰਨ ਕਹੀ ਜਾਂਦੀ ਸੀ ਵੀ ਵੱਡੀ ਕੜਾਈ ਰੱਖ
ਆਰੇ ਮੰਮੀ ਨੇ ਕਿਤੇ ਗੱਲ ਬਾਹਰ ਆਉਂਦੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੇਖੋ ਇਹ ਫਰਕ ਹੈਗਾ ਆ ਮੰਮੀਆਂ ਚ ਤਾਂ ਘਰ
ਹੈਂ।
ਆ, ਲੈ
ਲੈ ਤਾਂ
ਵਾਲੀਆਂ ਚ।
ਲਾ, ਫੇਰ ਉਹੀ ਗੱਲ ਸ਼ੁਰੂ ਕਰ।
ਆ ਮੰਮੀ ਨੂੰ ਮਾਂ ਹੀ ਕੋਈ ਫਰਕ ਨਹੀਂ, ਮਾਂ ਮਾਂ ਹੀ ਆ, ਘਰ ਵਾਲੀ ਘਰ ਵਾਲੀ ਆ।
ਹੈਂ ਆ ਮੈਂ ਨਾ ਬਾਬਾ ਉਹਨੇ ਹੱਸਦੇ ਆ ਓਦਾਂ, ਐਸੀ ਨਹੀਂ ਗੱਲ, ਸਾਡੇ ਚ ਏਦਾਂ ਦੀ ਫਰਕ ਵਾਲੀ ਗੱਲ ਹੈ ਨਹੀਂ।
ਇਹ ਤੁਸੀਂ ਹੱਸਦੇ ਹੱਸਦੇ ਗੱਲ ਕਰ ਦਿੰਦੇ ਆ ਫਿਰ ਤੁਸੀਂ ਦੇਖ ਲਓ।
ਹੈਂ।
ਮੈਂ ਇਹਨੂੰ ਕਹਿੰਦੀ ਰਹੀ, ਬਬੀ ਤੂੰ ਕੜਾਈ ਵੱਡੀ ਲੈ ਲਾ, ਨਹੀਂ ਮੰਨਿਆ ਨੀ, ਮੈਂ ਛੋਟੀ ਜਿਹੀ ਬਣਾਉਣੀ ਆ।
ਹਾਂ, ਤੇ ਮੈਂ ਆ ਕੇ ਇੱਕ ਵਾਰੀ ਕਿਹਾ।
ਉਹ ਨਹੀਂ, ਐਕਚੁਅਲੀ ਉਹ ਛੋਟੀ ਜਿਹੜੀ ਨਾ ਵਧੀਆ ਗ੍ਰੇਵੀ ਜਿਹੀ ਬਣਾਉਣੀ ਸੀ, ਇਸ ਕਰਕੇ।
ਇੱਕ ਵਾਰੀ ਕਿਹਾ। ਨਹੀਂ ਨਹੀਂ, ਇਹ ਏਦਾਂ ਨਹੀਂ ਕੋਈ ਮਾਈਂਡ ਵਾਲੀ ਗੱਲ ਨਹੀਂ ਹੈਗੀ ਵੀ ਏਦਾਂ ਗੱਲ ਹੋਈ।
ਤੇ ਉਹ ਗੱਲ ਦਰਅਸਲ ਮੰਮੀ ਦੇ ਅੰਦਰ ਸੀਗੀ। ਮੰਮੀ ਕਹਿੰਦੇ ਇੱਧਰ ਨੂੰ ਕਰੀ ਫੋਨ, ਇੱਧਰ ਨੂੰ ਕਰੀ। ਮੈਂ ਵੀ ਉਹ ਜ਼ਰੂਰੀ ਸੀ ਗੱਲ ਕਰਨੀ।
ਨਹੀਂ, ਹਾਸਾ ਮਸਤੂਲਾ ਦੇ ਵਿੱਚ ਚਾਹੀਦਾ।
ਹਾਸਾ ਮਸਕੂਲਾ ਜ਼ਰੂਰੀ ਹੈ ਜੀ, ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਲਾਈਫ ਲਾਈਫ ਈਜ਼ੀ ਇੱਦਾਂ ਚੱਲਦੀ ਆ। ਆਹ ਦੇਖੋ ਜੀ ਜਨਾਬ ਹੁਣੀ ਹੁਣ ਤੜਕੇ ਲਈ ਰੱਖ ਦਿੱਤੇ ਜੀ ਪਿਆਜ਼।
ਦੇਖੋ ਜੀ, ਮੈਡਮ ਦੇ ਕਹਿਣ ਵਾਂਗੂ ਪਿਆਜ਼ ਪਾ ਦਿੱਤੇ ਆ, ਤੇਲ ਪਾ ਕੇ ਜੀਰਾ ਧਨੀਆ ਪਾਤਾ ਸੀ, ਮੋਟੇ ਮਸਾਲੇ, ਤੇ ਉਸ ਤੋਂ ਬਾਅਦ ਪਿਆਜ਼ ਪਾਤੇ ਆ। ਫਿਰ ਟਮਾਟਰ ਪਾਉਣ ਲੱਗੇ ਸੀ ਥੋੜਾ ਜਿਹਾ ਲੂਣ ਪਾਉਣਾ। ਤੁਸੀਂ ਸਾਰੀ ਵੀਡੀਓ ਦੇਖਿਆ ਹੋਣਾ, ਇੱਕ ਨਾ ਬਹੁਤ ਤਕੀਆ ਕਲਾਮ ਹੁੰਦਾ ਮੈਡਮ ਦਾ, ਤੇ ਇਹ ਹੁੰਦਾ ਕਿ ਟਮਾਟਰ ਪਾ ਕੇ ਥੋੜਾ ਜਿਹਾ ਲੂਣ ਜ਼ਰੂਰ ਪਾ ਲਓ ਹੈ, ਤੇ ਇਹਦੇ ਨਾਲ ਥੋੜੀ ਜਿਹਾ ਉਹ ਨਾ ਸੌਫਟਨੈਸ ਜਿਹੀ, ਵੱਖਰਾ ਇੱਕ ਵੱਖਰਾ ਸਵਾਦ ਜਿਹਾ ਆ ਜਾਂਦਾ।
ਤੱਕ ਲਓ, ਇਹ ਸੀਕ੍ਰੇਟ ਆ ਜਨਾਬ ਜੀ। ਉਦਣ ਦੀਦੀ ਕਹਿੰਦੇ ਸੀ ਨਾ ਮੇਰੀ ਸਿਸਟਰ, ਨਹੀਂ ਮੇਰੀ ਸਿਸਟਰ ਕਹਿੰਦੀ ਸੀ, ਕਹਿੰਦੀ ਮੈਂ ਪਹਿਲਾਂ ਨਹੀਂ ਸੀ ਪਾਉਂਦੀ, ਮੈਂ ਤੇਰੀ ਵੀਡੀਓ ਦੇਖ ਕੇ ਪਾਉਣ ਲੱਗੀ, ਸੱਚੀ ਟਮਾਟਰ ਬਹੁਤ ਜਲਦੀ ਕੁੱਕ ਹੋ ਜਾਂਦੇ ਆ। ਇਹ ਸੱਚ ਆ ਜਨਾਬ, ਇਹ ਕੋਈ ਤਕੀਆ ਕਲਾਮ ਨਹੀਂ।
ਟੈਕਨੀਕਸ ਹੁੰਦੀਆਂ ਦੇਖੋ, ਕੋਈ ਵੀ ਕਿਸ ਤਰ੍ਹਾਂ ਤਰੀਕਾ ਹੁੰਦਾ।
ਕਿੱਦਾਂ?
ਟਮਾਟਰ ਪਾ ਕੇ ਲੂਣ ਤੁਸੀਂ ਨਹੀਂ ਪਾਉਂਦੇ?
ਹਾਂ, ਮੈਂ ਤਾਂ ਅਸੀਂ ਸਿੱਧੇ ਬਣਾਈਦੇ ਆ।
ਸਿੱਧੇ ਅਸੀਂ ਪੁੱਠੇ
ਅਸੀਂ ਪੁੱਛੇ
ਇਹ ਹੋਏ ਬਈ ਭਰਾਵੋ ਵੱਡੇ ਵੱਡੇ
ਮਾਤਾ ਆਪਣੀ ਕਹਿੰਦੇ ਪੰਜ ਜੀ,
ਕੀ
ਕੁਕਿੰਗ ਕਰਨ ਵਾਲੇ, ਅਸੀਂ ਹੋਏ ਦੇਸੀ ਬੰਦੇ।
ਨਹੀਂ ਨਹੀਂ, ਏਦਾਂ ਨਹੀਂ ਆ। ਉਹਦੇ ਵਿੱਚ ਇਹ ਆ ਕਿ ਛੋਟੀਆਂ ਛੋਟੀਆਂ ਗੱਲਾਂ ਨਾ ਚੀਜ਼ ਬਣਾਉਣ ਵਿੱਚ ਟੇਸਟ ਵਿੱਚ ਵੀ ਫਰਕ ਆ ਜਾਂਦਾ ਤੇ ਈਜ਼ੀ ਬਣ ਜਾਂਦੀ ਹੈ। ਟਮਾਟਰ ਜਲਦੀ ਕੁੱਕ ਹੋ ਜਾਂਦੇ, ਇਸ ਲਈ ਜਨਾਬ ਹੁਣੀ ਮੇਰੀ ਉਹ ਗੱਲ ਬਹੁਤ ਮਸ਼ਹੂਰ ਕੀਤੀ ਆ ਕਿ ਟਮਾਟਰ ਪਾ ਕੇ ਟਮਾਟਰ ਪਾ ਕੇ ਲੂਣ ਪਾ ਦਿਓ।
ਥੋੜਾ ਜਿਹਾ ਲੂਣ ਐਂ ਕਰਕੇ ਪਾ ਲਓ,
ਐਂ ਕਰਕੇ ਵੀ ਪਾਉਣਾ ਆ, ਸਿੱਧਾ ਹੀ ਨਹੀਂ ਪਾਉਣਾ।
ਆਵਾਜ਼ ਵੀ ਹੋਣੀ ਚਾਹੀਦੀ ਐਂ ਦੀ।
ਅੱਜ ਦੇਖਣਾ ਆ ਤੁਸੀਂ ਪਾਉਂਦੇ ਕਿੱਦਾਂ ਪਾਉਂਦੇ ਆ, ਥੋੜੇ ਪਿੱਛੇ ਨੂੰ ਹੋ ਜਾਓ।
ਕੁਕਿੰਗ, ਕੁਛ ਬਣਾਉਣਾ ਤੇ ਕਿਸੇ ਲਈ ਪਰੋਸਣਾ ਤੇ ਉਹਦੇ ਮੂੰਹੋਂ ਇਹ ਗੱਲ ਸੁਣਨੀ ਕਿ ਹਾਂ ਬਹੁਤ ਵਧੀਆ ਬਣਿਆ, ਇਹ ਹਰ ਇੱਕ ਕੁੱਕ ਕਰਨ ਦੀ ਕਰ ਕਰਨ ਵਾਲੇ ਦੀ ਯਾਨੀ ਕਿ ਇੱਛਾ ਹੁੰਦੀ ਹੈ ਕਿ ਮੈਂ ਇਹ ਸੁਣਾ ਕਿ ਸਵਾਦ ਬਣਿਆ।
ਇਹਦੇ ਵਿੱਚ ਇਹ ਵੀ ਹੈ ਜਨਾਬ, ਮੈਂ ਤੁਹਾਡੀ ਗੱਲ ਕੱਟਦੀ ਆ ਮਾੜੀ ਜੀ, ਉਹ ਇਦਾਂ ਨਹੀਂ ਹੁੰਦਾ ਕਿ ਉਹ ਜ਼ਰੂਰੀ ਹੈ ਕਿ ਆਪਣੀ ਸਿਫਤ ਹੀ ਸੁਣਨਾ ਚਾਹੁੰਦਾ ਹੈ।
ਪਰ ਇਹ ਆਪਣੀ ਤਾਰੀਫ, ਗੱਲ ਇਹ ਹੁੰਦੀ ਆ ਕਿ ਉੱਥੇ ਤਾਰੀਫ ਦੀ ਗੱਲ ਨਹੀਂ ਹੈਗੀ ਵੀ ਤੁਹਾਡਾ ਕੀਤਾ ਗਿਆ ਕੰਮ ਕਿਸੇ ਨੂੰ ਚੰਗਾ ਲੱਗਾ।
ਹਾਂ। ਹੂੰ
ਤੇ ਜਿਹੜੀ ਮੋਸਟਲੀ ਅਸੀਂ ਹਰ ਇੱਕ ਵੀਡੀਓ 'ਚ ਤੁਹਾਡੇ ਨਾਲ ਇਹ ਗੱਲ ਕਰਦੇ ਹੁੰਦੇ ਆ, ਕੰਮ ਜਿਹੜਾ ਘਰ ਦਾ ਉਹਨੂੰ ਬੋਝ ਨਾ ਸਮਝੋ, ਉਹਨੂੰ ਕੋਈ ਇੱਦਾਂ ਨਾ ਸਮਝੋ ਕਿ ਮੈਨੂੰ ਕਰਨਾ ਪੈ ਗਿਆ, ਉਹਨੂੰ ਇੰਜੋਏ ਕਰੋ, ਮਜ਼ੇ ਨਾਲ ਕੰਮ ਕਰੋ, ਖੁਸ਼ ਹੋ ਕੇ ਹੱਸਦੇ ਖੇਡਦੇ।
ਹੂੰ ਇੰਜੋਏ ਕਰੋ।
ਤੇ ਜਿਹੜਾ ਪਿਆਰ ਦੇ ਨਾਲ ਕੋਈ ਚੀਜ਼ ਬਣਾਈ ਜਾਵੇ ਮਨ ਕਰਕੇ। ਹੁਣ ਮਨ ਕਰਕੇ ਕਹਿੰਦੇ ਜੀ, ਮਨ ਕਰਕੇ ਅਸੀਂ ਕਿੱਦਾਂ ਬਣਾਈਏ? ਤੁਹਾਡੀ ਜਿਹੜੀ ਬਿਰਤੀ ਆ, ਸੋਚ ਆ, ਤੇ ਇਹ ਨਹੀਂ ਵੀ ਖਾਣਾ ਤੁਸੀਂ ਇੱਥੇ ਬਣਾ ਰਹੇ, ਤੁਹਾਡੀ ਸੋਚ ਕੋਈ ਤੇ ਹੋਰ ਪਾਸੇ ਹੋਵੇ।
ਤੁਹਾਡਾ ਜਿਹੜਾ ਮਨ ਵਾ ਉਹਦੇ ਵਿੱਚ ਹੋਵੇ, ਇੱਦਾਂ ਦੀ ਮਨ 'ਚ ਭਾਵ ਹੋਵੇ ਕਿ ਇਹ ਕਿਸੇ ਨੇ ਖਾਣਾ ਆ, ਕਿਸੇ ਦਾ ਢਿੱਡ ਭਰਨਾ ਆ ਤੇ ਕਿਸੇ ਨੂੰ ਚੰਗਾ ਲੱਗੂਗਾ, ਸਵਾਦ ਲੱਗੂਗਾ। ਇਹੀ ਬਲੇਸਿੰਗਸ ਹੁੰਦੀਆਂ ਜ਼ਿੰਦਗੀ ਦੀਆਂ।
ਤੇ ਬਾਕੀ ਗੱਲ ਜੀ ਆ ਜਾਂਦੀ ਆ ਉਹਦੇ ਵਿੱਚ ਇਹ ਹੁੰਦਾ ਜਦੋਂ ਕੋਈ ਕਹਿ ਦਿੰਦਾ ਆ, ਵੈਸੇ ਪਰਮਾਤਮਾ ਦੀ ਦਇਆ ਰਹੀ ਆ ਹੁਣ ਤੱਕ ਜਿੱਦਾਂ ਵੀ ਕੁਕਿੰਗ ਕੀਤੀ ਆ ਨਾ, ਮੈਂ ਵਿਆਹ ਤੋਂ ਪਹਿਲਾਂ ਵੀ ਮੇਰੇ ਡੈਡੀ ਬਹੁਤ ਜ਼ਿਆਦਾ ਸਿਫਤ ਕਰਦੇ ਹੁੰਦੇ ਸੀਗੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਇਹ ਚੀਜ਼ ਮੈਂ ਬਣਾਈ ਆ ਕਿ ਕਿਸੇ ਹੋਰ ਨੇ ਬਣਾਈ ਆ। ਇੱਦਾਂ ਬਹੁਤ ਵਾਰੀ ਹੋਇਆ। ਤੇ ਇਹ ਵਾਹਿਗੁਰੂ ਦਾ ਚਲੋ ਸ਼ੁਕਰ ਆ ਕਿ ਆਪਾਂ ਬਣਾ ਲਈਦਾ ਵਧੀਆ, ਸਾਰਾ ਕੁਝ ਬਣਾ ਲਈਦਾ। ਬਾਕੀ ਸਿਫਤ ਦੀ ਗੱਲ ਇਹ ਆ ਕਿ ਜਦੋਂ ਕੋਈ ਸਿਫਤ ਕਰਦਾ ਨਾ, ਫਿਰ ਆਪਾਂ ਖੁਸ਼ ਹੋ ਕੇ ਦੁਬਾਰਾ ਫੇਰ ਚੀਜ਼ ਬਣਾਉਂਦੇ ਆ, ਇੰਨਾ ਕੁ ਫਰਕ ਪੈਂਦਾ। ਹੋਰ ਇਹ ਜ਼ਰੂਰੀ ਨਹੀਂ ਕਿ ਹਾਂ ਜੀ ਸਾਡੀ ਕੋਈ ਸਿਫਤ ਕਰੇ ਬਹੁਤ ਵਧੀਆ ਬਣਾਇਆ, ਕੋਈ ਬਣਾ ਨਹੀਂ ਸਕਦਾ, ਇੱਦਾਂ ਨਹੀਂ। ਉਹ ਵੱਡੇ ਤੋਂ ਵੱਡੇ ਮਾਸਟਰ ਸ਼ੈਫ ਆ ਦੁਨੀਆ ਵਿੱਚ, ਬਹੁਤ ਵਧੀਆ ਵਧੀਆ ਚੀਜ਼ਾਂ ਬਣਾਉਂਦੇ ਆ।
ਅਸੀਂ ਆਪਾਂ ਜ਼ਿੰਦਗੀ ਦਾ ਇੱਕ ਅਸੂਲ ਵਾ ਕਿ ਆਪਣਾ ਕੰਮ ਸਹਿਜ ਕਰੋ, ਕਿਸੇ ਤੋਂ ਮੋਹਰੇ ਲੱਗਣ ਦੀ ਕੋਈ ਦੌੜ ਨਹੀਂ ਲੱਗੀ ਹੈਗੀ ਜਾਂ ਕਿਸੇ ਨੂੰ ਪਿੱਛੇ ਕਰਕੇ ਆਪਸੀ ਅੱਗੇ ਲੰਘਣਾ ਹੈ, ਇਦਾਂ ਨਹੀਂ, ਆਪਣਾ ਕੰਮ ਨਾਰਮਲ ਕਰੋ ਬਸ ਇਹ ਗੱਲ।
ਹੂੰ, ਦੌੜ ਨਹੀਂ, ਹਾਂਜੀ। ਹੂੰ, ਆਪਣੇ ਮਜ਼ੇ 'ਚ ਜਿੱਦਾਂ ਤੁਹਾਨੂੰ ਖੁਸ਼ੀ ਆ ਉਸ ਰਸਤੇ ਚੱਲਦੇ ਰਹੋ ਤੇ ਕੁਛ ਵਧੀਆ ਹੀ ਕਰੋ।
ਹੂੰ
ਜੇ ਤੁਸੀਂ ਵਧੀਆ ਹੀ ਕਰਦੇ ਆ ਤੇ ਪਰਮਾਤਮਾ ਵੀ ਤੁਹਾਡੇ ਲਈ ਵਧੀਆ ਹੀ ਕਰੂਗਾ। ਤੇ ਹੁਣ ਜਨਾਬ ਹੁਣੀ ਲਗਾਉਂਦੇ ਤੜਕਾ ਤੇ ਆਪਾਂ
ਤੜਕਾ ਲੱਗਣ ਤੋਂ ਬਾਅਦ ਜਦੋਂ ਗ੍ਰੇਵੀ ਤਿਆਰ ਹੋ ਗਈ ਫੇਰ ਤੁਹਾਨੂੰ ਦਿਖਾਉਂਦੇ ਆ, ਫੇਰ ਪਤਾ ਲੱਗੂ ਅਸਲੀ ਮਾਸਟਰ ਸ਼ੈਫ ਕੌਣ ਆ।
ਹਾਂ ਤੇ ਆਪਾਂ ਵੀ ਥੋੜ੍ਹਾ ਜਿਹਾ ਇਹ ਕੈਮਰਾ ਆਫ ਹੋਣ ਤੋਂ ਬਾਅਦ 'ਚ ਮਸਾਲੇ ਸਾਰਾ ਕੁਝ ਮੈਂ ਹੀ ਪਾਉਣਾ ਹੈ।
ਝੂਠ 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 ਝੂਠ, ਸਾਰਾ ਸਾਰਾ ਝੂਠ।
ਤੇ ਫੇਰ ਜਨਾਬ ਹੁਣੀ ਬਣੀ ਹੋਈ ਗ੍ਰੇਵੀ ਤੁਹਾਨੂੰ ਦਿਖਾਉਣਗੇ ਤੇ ਤੁਸੀਂ ਦਿਓ ਫਿਰ ਨੰਬਰ। ਚਲੋ ਠੀਕ ਹੈ ਜੀ, ਮਿਲਦੇ ਆ, ਕੰਮ ਕਰ ਲਈਏ।
ਆਹ ਤਾਂ ਵੀ ਆਪਣਾ ਨੰਬਰ ਆਉਣ ਵਾਲੀ ਗੱਲ ਆ ਇਹ ਆ ਆ। ਹਾਂਜੀ, ਲਓ ਜੀ, ਆਪਾਂ ਕੰਪਲੀਟ ਹੋ ਗਈ ਆ ਰੈਸਪੀ ਤੇ ਮੰਮੀ ਨੇ ਸਾਗ ਗਰਮ ਕਰ ਲਿਆ ਆ, ਤੁੜਕਾ ਤੜਕਾ ਲਾ ਕੇ, ਤੇ ਆਪਾਂ ਇੱਧਰ ਬਣਾ ਲਈ ਆ ਗ੍ਰੇਵੀ। ਆਹ ਦੇਖੋ। ਹਾਂਜੀ, ਮੈਂ ਕਿੱਦਾਂ ਲੱਗੀ ਗ੍ਰੇਵੀ?
ਗ੍ਰੇਵੀ ਤਾਂ ਆਪੇ ਹੀ ਸੋਹਣੀ ਬਣਨੀ ਸੀ। ਦੇਖੋ ਜੀ, ਇਹਨੂੰ ਦੋ ਘੰਟੇ ਲਾਏ ਸਵੇਰ ਦੇ ਨੇ ਸਬਜ਼ੀ ਬਣਾਉਂਦੇ ਨੇ, ਸਾਰਾ ਹੀ ਚੌਂ ਪੰਜਾਂ ਦਿਨਾਂ ਦੀ ਸਬਜ਼ੀ ਦਾ ਇੱਕ ਦਿਨ ਹੀ ਕੰਮ ਕਰ ਦਿੱਤਾ ਤਾਂ ਬਣਾਈ ਇਹਨੂੰ ਇੱਕ ਡੰਗ ਜੋਗੀ ਹੈ। ਇਹ ਤਾਂ ਉਹ ਗੱਲ ਹੋ ਗਈ ਵੀ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਆ, ਘੇ ਬਣਾਵੇ ਤੋਰੀਆਂ ਤਾਂ ਬੜੀ ਬਹੂ ਦਾ ਨਾਂ, ਉਹ ਗੱਲ ਹੋ ਗਈ ਆ।
ਚਲੋ ਚਲੋ, ਜਿੱਦਾਂ ਮਰਜ਼ੀ ਆ, ਹੱਸਦੇ ਆ ਖੇਡਦੇ ਨੇ, ਆਪਾਂ ਰੈਸਪੀ ਤਿਆਰ ਕਰ ਲਈ। ਮੰਮੀ ਤਾਂ ਚਲੋ ਐਵੇਂ ਬੋਲਦੇ ਕਹਿੰਦੀ ਰਹਿੰਦੀ ਹੈ।
ਕਹਿੰਦੀ ਰਹਿੰਦੀ ਆ।
ਤੇ ਲਓ ਜੀ, ਦੇਖੋ ਕਿਆ ਰੰਗ ਤੇ ਕਿਆ ਢੰਗ। ਲਓ ਜੀ, ਆਪ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਬਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਹੁਤ ਬਹੁਤ thank you ਹੈ ਜੀ ਸਾਰਿਆਂ ਦਾ, ਤੇ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਤੇ ਅਗਲੇ ਬਲੌਗ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਣਾਵਾਂ ਰੋਟੀ?
ਹੋਰ।